ਮੈਂ ਔਰ ਮੇਰੀ ਸਿਸਟਰ ਅਸੀਂ ਟਾਂਗੇ ਤੇ ਬੈਠ ਕੇ ਚੱਤ ਗਏ ਰੇਲਵੇ ਸਟੇਸ਼ਨ ਦੇ ਨੇੜੇ ਪਹੁੰਚੇ ਤੇ ਉੱਥੇ ਚੀਕਛਾਹਾਂ ਪੈ ਗਿਆ ਛੁਰੇਵਾਜ਼ੀ ਸ਼ੁਰੂ ਹੋ ਗਈ ਹੋਰਾਂ ਨੇ ਖੂਨ ਵਗ ਗਏ ਔਰ ਲੋਕੀ ਇੱਧਰ-ਉੱਧਰ ਪਜਦੇ ਫਿਰਨ ਚੀਕਦੇ ਫਿਰਨ ਸਾਡੀ ਗੱਡੀ ਲਾਹੌਰ ਤੋਂ ਕੁਛ ਚਿਰ ਪਹਿਲੇ ਸਾਡੀ ਗੱਡੀ ਡੇਗ ਲਈ ਗਈ ਅੱਛਾ ਔਰ ਡੇਗ ਕੇ ਗੋਲੀਆਂ ਚਲਣੀਆਂ ਸ਼ੁਰੂ ਹੋ ਗਈਆਂ ਔਰ ਮੈਨੂੰ ਬੜੀ ਚੰਗੀ ਤਰ੍ਹਾਂ ਯਾਦ ਹੈ ਮੇਰੀ ਮਦਰ ਨੇ ਮੇਰੇ ਫਾਦਰ ਨੂੰ ਕਿਹਾ ਕਿ ਤੁਸੀਂ ਸਾਨੂੰ ਦੋਨੋਂ ਮਾਰਦੇ ਹੋ ਮੇਰੀ ਭੈਣ ਜਵਾਨ ਸੀ ਉਹ 17 18 ਸਾਲ ਦੀ ਸੀ ਸਟਰਡ ਪਤ ਲੁੱਟ ਜਾਗੀ ਤੁਸੀਂ ਸਾਨੂੰ ਮਾਰਦੇ ਹੋ ਸੀ ਲੋਕਾਂ ਤੇ ਆਜ਼ਾਦੀ ਮਿਲੀ ਆਜ਼ਾਦੀ ਕੇ ਲੇਕਿਨ ਸਾਨੂੰ ਤੇ ਸਾਡਾ ਸਾਰਾ ਘਰ-ਬਾਰ ਉਜੜ ਗਿਆ ਸਾਰਾ ਸਮਾਨ ਸਾਡੇ ਕੁਝ ਵੀ ਨਹੀਂ ਰਿਹਾ ਦੋ ਦੋ ਜੋੜੇ ਕੱਪੜਿਆਂ ਤੇ ਰਹਿ ਗਏ ਹੈ ਔਰ ਉਸ ਟਾਈਮ ਤੇ ਪੈਸੇ ਵੀ ਗਿਣੇ ਮਣੇ ਅੰਗੜੇ ਮਿੱਥੇ ਸੀ ਉਧਰ ਦੀਆਂ ਗੱਡੀਆਂ ਆਉਂਦੀਆਂ ਨਾ ਇਧਰ ਨੂੰ ਔਰ ਉਹਨਾਂ ਦੇ ਬੰਦੇ ਮਰੇ ਹੁੰਦੇ ਉਹ ਆ ਕੇ ਲੋਕਾਂ ਨੂੰ ਢਕਾਉਂਦੇ ਅੱਛਾ ਆਪਨੇ ਮੁਸਲਮਾਨਾਂ ਨੂੰ ਤੇ ਇਧਰੋਂ ਇਹ ਸਾਡੇ ਜਿਹੜੇ ਜਨ ਨੂੰ ਇਹ ਪਕੜ ਕੇ ਇਹਨੂੰ ਸੋ ਕਰਨ ਮਾਰਨਾ ਸ਼ੁਰੂ ਕਰ ਦਿੰਦੇ ਅੱਛਾ ਸੋ ਇਸ ਤਰ੍ਹਾਂ ਇਹ ਦੀ ਸ਼ੁਰੂਆਤ ਇਸ ਤਰ੍ਹਾਂ ਹੋਈ ਚਿੱਪੇਂਟ ਗਏ ਹੂੰ ਫਸ ਪਿੰਡ ਜਾ ਕੇ ਅਸੀਂ ਆਪਣਾ ਮਕਾਨ ਲੱਭਿਆ ਜੀ ਮਕਾਨ ਲੱਭੇ ਔਰ ਜਿਹੜੀ ਸਾਡੀ ਰਿਸਪੈਕਟ ਕੀਤੀ ਉਸ ਪਿੰਡ ਦੇ ਲੋਕਾਂ ਨੇ ਅੱਛਾ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਅੱਛਾ ਸਾਰਾ ਪਿੰਡ ਸਾਡੇ ਲਾਗੇ ਨੇੜੇ ਬੈਠ ਗਿਆ ਹੂੰ ਸਾਨੂੰ ਕਿਹਾ ਠੰਡਾ ਪਲਾ ਪਾਣੀ ਪਲਾ ਚਾਹ ਪਲਾ ਰੋਟੀ ਪੁੱਛ ਸਾਡੇ ਅੱਗੇ ਪਿੱਛੇ ਸਾਰੇ ਇਤਨੀ ਜੀ ਕੀਤੀ ਉਹਨਾਂ ਨੇ ਇਤਨੀ ਸਾਡੀ ਰਿਸਪੈਕਟ ਕੀਤੀ ਅਸੀਂ ਦੱਸ ਨਹੀਂ ਸਕਦੇ ਅੱਛਾ ਅਸੀਂ ਕਮਸ ਕਮ 3 ਘੰਟੇ ਉੱਥੇ ਰਹੇ ਜੀ ਔਰ ਉਹਨਾਂ ਸਾਡੀ ਸਾਨੂੰ ਜ਼ਮੀਨ ਦਿਖਾਉਣ ਵਾਸਤੇ ਵੀ ਸਾਡੀ ਸਾਨੂੰ ਨਾਲ ਲੈ ਕੇ ਗਏ ਔਰ ਆਉਣ ਲੱਗੇ ਆ ਟਰਨ ਲੱਗੇ ਆ ਸਾਨੂੰ ਜਲਦੀ ਸੀ ਅਸੀਂ ਵਾਪਸ ਜਾਣਾ ਸੀ ਔਰ ਆਉਣ ਲੱਗੇ ਮੇਰੀ ਵਾਈਫ ਨੇ ਸੋਡ ਦਿੱਤਾ ਅੱਛਾ ਔਰ ਅਸੀਂ ਉਸ ਤੋਂ ਵਾਪਸ ਆਇਆ ਆਪਣਾ ਪਿੰਡ ਦਾ ਮਕਾਨ ਦੇਖ ਕੇ ਜਿਹੜੇ ਮੇਨ ਤਿੰਨ ਕਮਰੇ ਸੀ ਨਾ ਜਿਹੜਾ ਇੱਕ ਵੱਡਾ ਕਮਰਾ ਤੇ ਇੱਕ ਛੋਟਾ ਕਮਰਾ ਤੇ ਇੱਕ ਰਸੋਈ ਜੀ ਪੱਕੇ ਜਿਹੜੇ ਉਹ ਐਸ ਇਟ ਇਜ਼ ਉਸੇ ਤਰ੍ਹਾਂ ਸਨ ਜੀ ਉਹੀ ਬਾਲੇ ਪਏ ਓਏ ਛੱਤ ਦੇ ਉੱਪਰ ਉਹੀ ਬਿਲਕੁਲ ਐਗਜੈਕਟਲੀ ਸੇਮ ਸੀ ਅਸੀਂ ਜਦੋਂ ਅਸੀਂ ਪਾਕਿਸਤਾਨ ਤੋਂ ਆਏ ਜਿਲੰਦਰ ਆਏ ਤੇ ਜਿਲੰਦਰ ਉਹਨਾਂ ਦੇਖਿਆ ਕਿ ਇੱਕ ਤੁਸੀਂ ਕੋਈ ਮਕਾਨ ਮੰਨ ਲਓ ਕੋਈ ਵੀ ਅਸੀਂ ਕੁਝ ਦਿਨ ਉੱਥੇ ਕੈਂਪ ਵਿੱਚ ਰਹੇ ਫਿਰ ਅਸੀਂ ਮਕਾਨ ਮੰਨਣ ਵਾਸਤੇ ਗੱਲ ਗਏ ਤੇ ਅਸੀਂ ਦੇਖਿਆ ਲੋਕਾਂ ਨੇ ਮਕਾਨਾਂ ਦੇ ਦਰਵਾਜ਼ੇ ਲਾ ਕੇ ਛੱਡ ਗਏ ਲਵ ਯੂ ਜ਼ਿੰਦਗੀ ਚੈਨਲ ਦੇਖ ਰਹੀ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਦੋਸਤੋ ਕਹਿੰਦੇ ਨੇ ਕਿ ਸਮੇਂ ਦੇ ਨਾਲ ਨਾਲ ਜ਼ਖਮ ਭਰ ਜਾਂਦੇ ਨੇ ਪਾਰੇ ਕਈ ਅਜਿਹੇ ਦੁਖਾਂਤ ਹੁੰਦੇ ਨੇ ਜਿਨ੍ਹਾਂ ਨੂੰ ਕਦੇ ਵੀ ਪੁਲਾਇਆ ਨਹੀਂ ਜਾ ਸਕਦਾ ਠੇਕ ਅਜਿਹਾ ਹੀ ਦੁਖਾਂਤ ਸੀ 1947 ਦੀ ਵੰਡ ਉਸ ਸਮੇਂ ਸਿਰਫ ਸਰਹੱਦਾਂ ਦੀ ਵੰਡ ਨਹੀਂ ਹੋਈ ਇਨਸਾਨੀਅਤ ਵੀ ਤਾਰ-ਤਾਰ ਹੋਈ ਕਈ ਘਰ ਉਜੜੇ ਕਈ ਬੱਚੇ ਯਤੀਮ ਹੋਏ ਕਈਆਂ ਮਾਵਾਂ ਦੀ ਗੋਦ ਸਖਣੀ ਹੋ ਗਈ ਤੇ ਅੱਜ ਜਿਸ ਸ਼ਖਸੀਅਤ ਦੇ ਨਾਲ ਅਸੀਂ ਰੁਬਰੂ ਹੋਣ ਜਾ ਰਹੇ ਹਾਂ ਉਹਨਾਂ ਨੇ ਵੀ ਇਸ ਦੁਖਾਂਤ ਨੂੰ ਅੱਖੀਂ ਵੇਖਿਆ ਹੈ ਹੰਡਾਇਆ ਹੈ ਮੈਗਲ ਕਰ ਰਹੀਆਂ ਸਰਦਾਰ ਜਸਬੀਰ ਸਿੰਘ ਸਾਨੀ ਹੋਰਾਂ ਦੀ ਉਹਨਾਂ ਨੇ ਆਪਣਾ ਇੱਕ ਨਾਵਲ ਵੀ ਲਿਖਿਆ ਹੈ ਕਾਫਰ ਕੌਨ ਜੋ ਕਿ 1947 ਦੀ ਵੰਡ ਉਸਤੇ ਦੁਖਾਂਤ ਤੇ ਆਧਾਰਿਤ ਹੈ ਇਸ ਨਾਵਲ ਦੀ ਵੀ ਗੱਲ ਕਰਾਂਗੇ ਤੇ ਉਸ ਸਮੇਂ ਉਹਨਾਂ ਨੇ ਜੋ ਦੁਖਾਂਤ ਦੇਖਿਆ ਹੈ ਉਸਤੇ ਵੀ ਗੱਲ ਕਰਾਂਗੇ ਸਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਇਸ ਚੈਨਲ ਦਾ ਜਿਨ੍ਹਾਂ ਨੇ ਮੈਨੂੰ ਦਰਸ਼ਕਾਂ ਦੇ ਸਾਹਮਣੇ ਆਪਣੀ ਗੱਲ ਕਰਸਣ ਦਾ ਮੌਕਾ ਦਿੱਤਾ ਜੀ ਸਭ ਤੋਂ ਪਹਿਲਾਂ ਤਾਂ ਇਹ ਪੁੱਛਾਂਗੇ ਕਿ ਜਦੋਂ 1947 ਦੀ ਵੰਡ ਹੋਈ ਸੀ ਉਸ ਸਮੇਂ ਤੁਹਾਡੀ ਉਮਰ ਕਿੰਨੀ ਕੁ ਸੀ ਮੈਂ ਉਸ ਵੇਲੇ 10-11 ਸਾਲ ਦਾ ਸੀ ਹਾਰਡਲੀ ਐਕਚੁਅਲ ਵੰਡ ਹੋਣ ਤੋਂ ਪਹਿਲੇ ਸੈਕੰਡ ਵਰਲਡ ਵਾਰ ਦਾ ਮੈਨੂੰ ਯਾਦ ਹੈ ਕਿ ਉੱਪਰੋਂ ਸਾਡੇ ਸਿਰ ਤੋਂ ਜਹਾਜ਼ ਲੰਘਦੇ ਸੀ ਤੇ ਅਸੀਂ ਬਾਹਰ ਨਿਕਲ ਕੇ ਆ ਕੇ ਜਹਾਜ਼ਾਂ ਨੂੰ ਦੇਖਣ ਲੱਗ ਜਾਂਦੇ ਸੀ ਬਈ ਜਹਾਜ਼ ਵੰਗਣ ਡਰ ਵੀ ਲੱਗਦਾ ਸੀ ਕੋਈ ਬੰਬ ਨਾ ਸਿੱਟ ਜਾਏ ਉਸ ਤੋਂ ਬਾਅਦ ਅੰਗਰੇਜ਼ਾਂ ਨੇ ਐਲਾਨ ਕਰਤਾ ਸੀ ਕਿ ਅਸੀਂ ਸੈਕੰਡ ਯੁੱਗ ਖਤਮ ਹੋਣ ਤੋਂ ਬਾਅਦ ਅਸੀਂ ਹਿੰਦੁਸਤਾਨ ਨੂੰ ਆਜ਼ਾਦ ਕਰ ਦੇਵਾਂਗੇ ਉਸ ਤੋਂ ਬਾਅਦ ਇਹ ਰੋਲੇ ਪੈਣੇ ਸ਼ੁਰੂ ਹੋ ਗਏ ਜਦਲੇ ਸੈਕੰਡ ਯੁੱਗ ਖਤਮ ਹੋ ਗਿਆ ਜਿਸ ਵੇਲੇ ਅਮਰੀਕਾ ਨੇ ਦੋ ਬੰਬ ਸਿੱਟੇ ਜਾਪਾਨ ਤੇ ਔਰ ਉਸ ਤੋਂ ਬਾਅਦ ਸਕੰਦਜੁੱਟ ਖਤਮ ਹੋ ਗਿਆ ਫਿਰ ਜਿਹੜਾ ਜਿਹੜੇ ਵੰਡ ਦੀ ਗੱਲ ਸ਼ੁਰੂ ਹੋਈ ਨਾ ਕਿ ਇਹ ਪੰਜਾਬ ਔਰ ਬੰਗਾਲ ਨੂੰ ਵੰਡ ਕੇ ਤੇ ਪਾਕਿਸਤਾਨ ਬਣਾਉਣਾ ਉਸ ਟਾਈਮ ਤੇ ਦੰਗੇ ਸ਼ੁਰੂ ਹੋ ਗਏ ਅੱਛਾ ਦੰਗੇ ਇਸ ਤਰ੍ਹਾਂ ਹੋਏ ਪਹਿਲੇ ਤੇ ਬੰਗਾਲ ਤੋਂ ਸ਼ੁਰੂ ਹੋਏ ਬੰਗਾਲ ਦੇ ਵਿੱਚ ਉਧਰ ਦੇ ਹਿੰਦੂ ਇਧਰ ਆਉਣ ਲੱਗੇ ਇਧਰੋਂ ਮੁਸਲਮਾਨ ਉਧਰ ਜਾਣ ਲੱਗੇ ਇਧਰੋਂ ਇਸ ਤਰ੍ਹਾਂ ਸ਼ੁਰੂ ਹੋਈ ਅਲਟੀਮੇਟਲੀ ਜਿਹੜਾ ਪੰਜਾਬ ਜਿਹੜਾ ਬਿਲਕੁਲ ਸ਼ਾਂਤ ਬੈਠਾ ਸੀ ਇੱਥੇ ਵੀ ਦੰਗੇ ہو گئے آئی ریمبر کہ میرے فادر نے کوٹے دے اوپر چھپا کے تزاب بوتلاں اور تلواراں وغیرہ چھپا کے اوپر چھت دے اوپر رکھیاں سی پھر اگر مسلمان آن گئے تھے اسی تضاب دیا بوتلاں پر تضاب سے ٹانگے کریں گے مطلب یہ ڈر جڑا سی پیدا شروع ہو گیا اور سرکار نے سپیشل گڈیاں تو اسی کوئی قرار نہیں لگے گا تے ہندو سکھ جڑے جانا چاہتے ہیں وہ ادھر جان اور جڑے ادھر او لوگ آنے ادھروں ਸ਼ੁਰੂ ਹੋ ਗਏ। ਔਰ ਜਦ ਉਧਰ ਦੀਆਂ ਗੱਡੀਆਂ ਆਉਂਦੀਆਂ ਨਾ ਇਧਰ ਨੂੰ ਔਰ ਉਹਨਾਂ ਦੇ ਬੰਦੇ ਮਰੇ ਹੁੰਦੇ ਉਹ ਆ ਕੇ ਲੋਕਾਂ ਨੂੰ 扑ਕਾਉਂਦੇ। ਅੱਛਾ। ਆਪਨੇ ਮੁਸਲਮਾਨਾਂ ਨੂੰ ਤੇ ਇਧਰੋਂ ਇਹ ਸਾਡੇ ਜਿਹੜੇ ਜਨ ਉਹ ਪੜ ਕੇ ਇਦੋਂ ਸੁਕਰ ਨੂੰ ਮਾਰਨਾ ਸ਼ੁਰੂ ਕਰ ਦਿੰਦੇ। ਅੱਛਾ। ਡਰ ਤੇ ਪੈਦਾ ਹੋ ਗਿਆ ਸੀ। ਜੀ। ਬਹੁਤ ਜ਼ਬਰਦਸਤ ਡਰ ਹੋ ਗਿਆ ਸੀ। ਕਿ ਮੁਸਲਮਾਨ ਜਿਹੜੇ ਮੁਸਲਮਾਨਾ ਔਰ ਸਿੱਖਾਂ ਦਵਾਂ ਦੀਆਂ ਲੜਾਈਆਂ ਸ਼ੁਰੂ ਹੋਣਗੀਆਂ ਔਰ ਜ਼ਿਆਦਾ ਨੁਕਸਾਨ ਜਿਹੜਾ ਸੀ ਮੁਸਲਮਾਨ ਸਿੱਖਾਂ ਦਾ ਕਰਦੇ ਸੀ ਔਰ ਉਸ ਟਾਈਮ ਤੇ ਇੱਕ ਗੱਲ ਮੈਨੂੰ ਯਾਦ ਹੈ ਜਦ ਇੱਕ ਮੁਸਲਮਾਨ ਮੇਰਾ ਫਾਦਰ ਦਾ ਫਰੈਂਡ ਸੀ ਉਹਨੂੰ ਬੁਲਾ ਕੇ ਗੱਲ ਹੋਈ ਔਰ ਉਸਨੇ ਇਹ ਸੁਝਾਅ ਦਿੱਤਾ ਕਿ ਤੁਸੀਂ ਇਹ ਦੋਨੋਂ ਮੁੰਡੇ ਅਸੀਂ ਜੋ ਛੋਟੇ ਸੀ ਮੇਰਾ ਉੱਡਾ ਪਰ ਮੈਂ 10 11 ਸਾਲ ਦਾ ਸੀ ਉਹ 13 ਸਾਲ ਦਾ ਸੀ ਅੰਦਾੜੀ ਸੀ ਅਸੀਂ ਉਹ ਕਹਿੰਦਾ ਸੀ ਇਹਨਾਂ ਨੂੰ ਕੁੜੀਆਂ ਬਣਾ ਕੇ ਬੁਰਕੇ ਪਾ ਕੇ ਤੇ ਮੈਂ ਇਹਨਾਂ ਨੂੰ ਪਾਕਿਸਤਾਨ ਛੱਡਿਆਉਣਾ ਮੇਰਾ ਫਾਦਰ ਤਿਆਰ ਹੋ ਗਿਆ ਲੇਕਿਨ ਸਾਡੀ ਮਦਰ ਤਿਆਰ ਨਹੀਂ ਹੋਈ ਔਰ ਇਸ ਕਰਕੇ ਇਹ ਗੱਲ ਰਹਿ ਗਈ ਮਤਲਬ ਡਰ ਦਾ ਮਾਹੌਲ ਤਾਂ ਬੜਾ ਜ਼ਬਰਦਸਤ ਪੈਦਾ ਹੋ ਚੁੱਕਾ ਸੀ ਵੀ ਅਸੀਂ ਕਿਵੇਂ ਜਾਈਏ ਕਿਵੇਂ ਕਰੀਏ ਰਸਤੇ ਦੇ ਵਿੱਚ ਬਸਾਂ ਟਰੱਕਾਂ ਨੂੰ ਰੋਕ ਕੇ ਤੇ ਉਹਨਾਂ ਨੂੰ ਸਿੱਖਾਂ ਨੂੰ ਰੁਕਣਾ ਮਾਰਨਾ ਨੁਕਸਾਨ ਕਰਨਾ ਸ਼ੁਰੂ ਹੋ ਚੁੱਕਾ ਸੀ ਜੀ ਤੇ ਫਿਰ ਜਦੋਂ ਤੁਹਾਨੂੰ ਪਾਕਿਸਤਾਨ ਛੱਡਣਾ ਪਿਆ ਉਸ ਸਮੇਂ ਪਾਕਿਸਤਾਨ ਤੋਂ ਭਾਰਤ ਆਉਣ ਦਾ ਸਫ਼ਰ ਕਿਹੋ ਜਿਹਾ ਸੀ ਕਿਵੇਂ ਇਹ ਸਫ਼ਰ ਤੈਅ ਕੀਤਾ ਤੇ ਉਸ ਸਮੇਂ ਵੀ ਕਹਿੰਦੇ ਕਿ ਰਾਹ ਦੇ ਵਿੱਚ ਵੀ ਕਤਲੋਗਾਰਤ ਕਾਫੀ ਹੁੰਦੀ ਸੀ ਕਾਫੀ ਕਤਲ ਕਰ ਦਿੱਤੇ ਜਾਂਦੇ ਸੀ ਬਹੁਤ ਸਾਰੀਆਂ ਔਰਤਾਂ ਦੀ ਇੱਜ਼ਤ ਵੀ ਹੱਥ ਪਾਇਆ ਜਾਂਦਾ ਸੀ ਤੁਸੀਂ ਪਾਕਿਸਤਾਨ ਤੋਂ ਜਦੋਂ ਭਾਰਤ ਆਏ ਤਾਂ ਤੁਹਾਡਾ ਪੂਰਾ ਜਿਹੜਾ ਸਫ਼ਰ ਸੀ ਇਸ ਵਿੱਚ ਤੁਹਾਨੂੰ ਕਿਹੋ ਜਿਹੇ ਤਜਰਬੇ ਹੋਏ ਇਸ ਤਰ੍ਹਾਂ ਹੈ ਕਿ ਇੱਕ ਦਿਨ ਹਾਲ ਆਫਸਰ ਨੇ ਮੇਰੇ ਫਾਦਰ ਜੀ ਦਾ ਆਫਿਸ ਤੋਂ ਆਏ ਤੇ ਉਹਨਾਂ ਨੇ ਆ ਕੇ ਦੱਸਿਆ ਕਿ ਕੱਲ 11 ਵਜੇ ਸਪੈਸ਼ਲ ਚਲੇਗੀ ਜਿਹਦੇ ਸਿਰਫ ਸਿੱਖ ਜਾਣਗੇ ਅੱਛਾ ਔਰ ਤੁਸੀਂ ਤਿਆਰ ਹੋ ਜਾਓ ਸਮਾਨ ਆਪਣਾ ਰੈਡੀ ਕਰ ਲਓ ਵਾਪਸ ਜਾਣਾ ਸੀ ਹਿੰਦੁਸਤਾਨ ਜਾਣਾ ਮੇਰੀ ਮਦਰ ਬੜੀ ਪਰੇਸ਼ਾਨ ਹੋਈ ਕਿ ਗੱਡੀ ਦੇ ਡੱਬੇ ਦੇ ਵਿੱਚ ਇੱਕ ਘੋਟ ਵਿੱਚ ਮੈਂ ਕਿੰਨਾ ਕੁ ਸਮਾਨ ਰੱਖਾਂਗੀ ਫਿਰ ਮੇਰੇ ਫਾਦਰ ਨੇ ਮੁਸਲਮਾਨ ਜਿਹੜੇ ਉਹਨਾਂ ਦੇ ਦੋਸਤ ਸਨ ਉਹਨਾਂ ਨੂੰ ਬੁਲਾ ਕੇ ਸਾਡੇ ਮੱਝ ਰੱਖੀ ਹੋਈ ਸੀ ਵਾਂਡ ਸੀ ਔਰ ਬਿਸਰੇ ਮੰਜੇ ਹੋਰ ਸਮਾਨ ਭਾਂਡੇ ਫालतू ਸਮਾਨ ਸਾਰਾ ਚੁਕਵਾਤਾ ਮੇਰੇ ਫਾਦਰ ਨੇ ਕਿਹਾ ਕਿ ਬਿਸਤਰ ਚੁਕ ਲੋ ਕਪੜੇ ਚੁਕ ਲੋ ਭਾਂਡੇ ਚੁਕ ਲੋ ਹੋਰ ਕੁਝ ਨਹੀਂ ਚੁਕਣਾ ਤੇ ਇਹ ਸਮਾਨ ਲੈ ਜਾਓ ਅਗਲੇ ਦਿਨ ਸਾਡੇ ਜਿਹੜਾ ਦਫਤਰ ਦਾ ਟਾਂਗਾ ਜਿਸ ਤੇ ਮੇਰੇ ਫਾਦਰ ਜਾਇਆ ਕਰਦੇ ਸੀ ਉਹ ਟਾਂਗਾ ਆ ਗਿਆ ਫਾਦਰ ਮੇਰੇ ਨੇ ਕਿਹਾ ਕਿ ਇਹ ਮੈਨੂੰ ਵੀਰ ਕਹਿੰਦੇ ਸਨ ਵੀਰ ਨੂੰ ਔਰ ਮੇਰੀ ਛੋਟੀ ਸਿਸਟਰ ਸੀ ਇਹਨਾਂ ਦੋਨਾਂ ਨੂੰ ਭੇਜ ਦਿਓ ਇਹ ਜਾ ਕੇ रेलवे स्टेशन ते सामान रखियोन ए टांगा वापस भेज देंगे उस तो बाद assi ਹੋਰ सामान ਲਾਵਾਂਗੇ ਇੱਕ ਟਾਂਗਾ ਹੋਰ ਬੁਲਾ ਲਾਂਗੇ ਤੇ ਸਾਰਾ ਸਮਾਨ ਲੈ ਕੇ ਤੇ assi ਚਲੇ ਜਾਵਾਂਗੇ ਮੈਂ ਔਰ ਮੇਰੀ ਸਿਸਟਰ assi ਟਾਂਗੇ ਤੇ ਬੈਠ ਕੇ ਜਦ ਗਏ ਰੇਲਵੇ ਸਟੇਸ਼ਨ ਦੇ ਨੇੜੇ ਪਹੁੰਚੇ ਤੇ ਉਥੇ ਚੀਖਛਾੜਾ ਪੈ ਗਿਆ ਛੁਰੇਵਾਜ਼ੀ ਸ਼ੁਰੂ ਹੋ ਗਈ ਹੋਰਾਂ ਨੇ ਖੂਨ ਵਗੇ ਔਰ ਲੋਕੇ ਇਧਰ-ਉਧਰ ਪਜਦੇ ਫਿਰਨ ਚੀਖਦੇ ਫਿਰਨ ਸਾਰਾ ਟਾਂਗੇ ਅਰੇ ਸਾਨੂੰ ਵਾਪਸ ਲਿਆਇਆ assi ਉਥੇ ਨਹੀਂ ਗਏ ਫਿਰ 2 ਵਜੇ ਫਿਰ ਟੰਡੋ ਬਿਟਿਆ ਕਿ ਹੁਣ ਸਮਾਨ ਠੀਕ ਹੋ ਗਿਆ ਸਭ ਕੁਝ ਮਾਹੌਲ ਠੀਕ ਹੋ ਗਿਆ ਪੁਲਿਸ ਲੱਗ ਗਈ ਹੈ ਜਿਹੜੇ ਜਾਣਾ ਚਾਹੁੰਦੇ ਨੇ ਜਾ ਚੱਕਣ ਜਾ ਸਕਦੇ ਨੇ ਸੋ ਦੁਬਾਰਾ ਸਾਡਾ ਸਮਾਨ ਉਸੇ ਤਰ੍ਹਾਂ ਸੇ ਦੁਬਾਰਾ ਟਾਂਗੇ ਆਏ ਅਸੀਂ ਦੁਬਾਰਾ ਗਏ ਸਾਡੀ ਗੱਡੀ ਚੱਲੀ ਲਾਹੌਰ ਤੋਂ ਕੁਛ ਚੱਲ ਪਹਿਲੇ ਰਾਤ ਪੈ ਗਈ ਇੱਕੋ ਡੱਬਾ ਸੀ ਜਿਹਦੇ ਵਿੱਚ ਇੱਕ ਫੈਮਿਲੀ ਸਿਰਫ 4 ਸੀ ਦੋ ਬੰਦਿਆਂ ਦੀ ਔਰ ਉਹ ਫੈਮਿਲੀ ਰੋ ਰਹੀ ਸੀ ਕਿ ਉਹਨਾਂ ਨੂੰ ਦੋ ਦਿਨ ਪਹਿਲੇ ਉਹਨਾਂ ਦਾ ਜਵਾਨ ਮੁੰਡਾ ਮਾਰ ਦਿੱਤਾ ਗਿਆ ਸੀ ਇਹ 25 ਸਾਲ ਦਾ ਔਰ ਸਾਡੀ ਗੱਡੀ ਲਾਹੌਰ ਤੋਂ ਕੁਛ ਚਿਰ ਪਹਿਲੇ ਸਾਡੀ ਗੱਡੀ ਡੇਗ ਲਈ ਗਈ ਅੱਛਾ ਔਰ ਡੇਗ ਕੇ ਗੋਲੀਆਂ ਚੱਲਣੀਆਂ ਸ਼ੁਰੂ ਹੋ ਗਈਆਂ ਔਰ ਮੈਨੂੰ ਬੜੀ ਚੰਗੀ ਤਰ੍ਹਾਂ ਯਾਦ ਹੈ ਮੇਰੀ ਮਦਰ ਨੇ ਮੇਰੇ ਫਾਦਰ ਨੂੰ ਕਿਹਾ ਕਿ ਤੁਸੀਂ ਸਾਨੂੰ ਦੋਨੋਂ ਮਾਰ ਦਿਓ ਮੇਰੀ ਭੈਣ ਜਵਾਨ ਸੀ ਉਹ 17 18 ਸਾਲ ਦੀ ਸੀ ਸਰਟ ਪਤ ਲੁੱਟ ਜਾਗੀ ਤੁਸੀਂ ਸਾਨੂੰ ਮਾਰ ਦਿਓ ਇਹ ਵਾਕਿਆ ਮੈਂ ਕਾਫਰ ਕੌਣ ਜਿਹੜੀ ਕਿਤਾਬ ਲਿਖੀ ਹੈ ਉਹਦੇ ਚ ਮੈਂ ਹੋ ਬਹੁ ਇਹ ਲਿਖਿਆ ਹੂੰ ਇਸ ਨੂੰ ਮੈਂ ਦੱਸ ਕੀਤਾ ਲੇਕਿਨ ਅਸੀਂ ਸਾਡੀ ਗੱਡੀ ਬਚ ਗਈ ਸਾਡੀ ਮਿਲਟਰੀ ਜਿਹੜੀ ਸਾਰੀ ਰਾਤ ਗੋਲੀਆਂ ਚਲਾਉਂਦੀ ਰਹੀ ਅਗਲੇ ਦਿਨ ਸਾਡੀ ਗੱਡੀ ਲਾਹੌਰ ਗਈ ਲਾਹੌਰ ਫਿਰ ਸਾਡੇ ਤੇ ਹਮਲਾ ਹੋਇਆ ਮੇਰੇ ਫਾਦਰ ਦੇ ਸਿਰ ਤੇ ਗੋਲੀ ਲੱਗੀ ਸ਼ਰਾ ਸੀ ਲੇਕਿਨ ਉਹ ਬਚ ਗਏ ਉਸ ਤੋਂ ਅਗਲੇ ਉਸ ਤੋਂ ਅਗਲੇ 3rd ਡੇ ਅਸੀਂ ਸਾਡੀ ਗੱਡੀ ਉੱਥੋਂ ਚੱਲੀ ਹੋਰ ਮਿਲਟਰੀ ਲੈ ਕੇ ਤੇ ਤਾਂ ਅਸੀਂ ਵਾਪਸ ਪਹੁੰਚੇ ਜਲੰਧਰ ਪਹੁੰਚੇ ਜਲੰਧਰ ਕੈਂਟ ਉੱਥੇ ਰੀਹੈਬਿਟੇਸ਼ਨ ਸੈਂਟਰ ਸੀ ਜਿੱਥੇ ਹਰ ਬੰਦੇ ਦਾ ਸਭ ਕੁਝ ਨੋਟ ਕੀਤਾ ਜਾਂਦਾ ਸੀ ਜੀ ਉਹ ਤੁਸੀਂ ਪਿੱਛੇ ਕੀ ਛੱਡ ਕੇ ਆਇਓ ਕੌਣ ਕੌਣ ਆਇਓ ਕਿੱਥੇ ਐ ਤੇ ਇਸ ਤਰ੍ਹਾਂ ਜੋ ਇਸਛਾਪਨਾਲੀ ਇਸ ਤਰ੍ਹਾਂ ਸਹੀ ਐ ਜੀ ਸਰ ਤੁਸੀਂ ਕਹਾਂ ਕਿ ਜਿਵੇਂ ਤੁਹਾਡੀ ਪਸ਼ੂ ਵੀ ਸੀ ਤੁਹਾਡੀ ਜ਼ਮੀਨ ਵੀ ਸੀ ਆਪਣਾ ਘਰ ਵੀ ਸੀ ਅਕਸਰ ਹੀ ਇਨਸਾਨ ਜਦੋਂ ਆਪਣੀ ਮਿਹਨਤ ਦੇ ਨਾਲ ਕੋਈ ਚੀਜ਼ ਬਣਾਉਂਦਾ ਹੈ ਉਸ ਨੂੰ ਛੱਡਣਾ ਬਹੁਤ ਔਖਾ ਹੁੰਦਾ ਹੈ ਫਿਰ ਆਪਣੀ ਜ਼ਮੀਨ ਆਪਣੇ ਘਰ ਉੱਥੋਂ ਦੇ ਲੋਕਾਂ ਦੇ ਨਾਲ ਮੋਹ ਵੀ ਪੈ ਜਾਂਦਾ ਹੈ ਉਹਨਾਂ ਸਾਰਿਆਂ ਨੂੰ ਛੱਡ ਕੇ ਭਾਰਤ ਆਣਾ ਕੋਈ ਸੋਖਾ ਨਹੀਂ ਹੋਏਗਾ ਜਜ਼ਬਾਤੀ ਤੌਰ ਦੇ ਉੱਤੇ ਕਿਹੜੇ-ਕਿਹੜੇ ਖਿਆਲ ਉਸ ਸਮੇਂ 10 ਸਾਲਾਂ ਦੇ ਬੱਚੇ ਦੇ ਮਨ ਵਿੱਚ ਜਾਂਦੇ ਸੀ ਦੇਖੋ ਇੱਕ ਤੇ ਡਰ ਬਹੁਤ ਜ਼ਿਆਦਾ ਹੁੰਦਾ ਸੀ ਹਾਂਜੀ ਖੁਸ਼ੀ ਬੜੀ ਸੀ ਕਿ ਅਸੀਂ ਆਜ਼ਾਦ ਹਿੰਦੁਸਤਾਨੇ ਜਾਵਾਂਗੇ ਅੱਛਾ ਹਾਂ ਕਿ ਅਸੀਂ ਆਜ਼ਾਦ ਹਿੰਦੁਸਤਾਨ ਕੀ ਹੋ ਜਾਵੇਗਾ ਸਾਨੂੰ ਤਾਂ ਫਰਕ ਵੀ ਨਹੀਂ ਸੀ ਪਤਾ ਅਸੀਂ ਅਸੀਂ ਗੁਲਾਮ ਹੈਗੇ ਕਿ ਗੁਲਾਮ ਹੈ ਕੀ ਇਹ ਹੈਗੇ ਵੀ ਅਸੀਂ ਕਿ ਨਈਆਂ ਫਰਕ ਤਾਂ ਵਜ਼ੀਰਾਂ ਨੂੰ ਪਿਆ ਜਨਨ ਕੁਰਸੀਆਂ ਮਿਲ ਗਈਆਂ ਆਮ ਆਦਮੀ ਨੂੰ ਕੋਈ ਲੰਮਾ ਚੜਾ ਫਰਕ ਨਹੀਂ ਪਿਆ ਲੇਕਿਨ ਦੁੱਖ ਤੇ ਦਿਨ ਬੜੇ ਸਨ ਜਿਹੜੇ ਅਸੀਂ ਚਿੰਚਾ ਬਲੇ ਫਾਦਰ ਸਾਡਾ ਜਿਹੜਾ ਇਨੀ ਅੱਛੀ ਨੌਕਰੀ ਕਰਦਾ ਸੀ ਉਹ ਰਿਸਪੈਕਟੇਬਲ ਸੀ ਔਰ 38 ਦੁਕਾਨ ਬਣਾਈ ਫਿਰ ਪਲਾਟ ਲੈ ਕੇ ਦੁਕਾਨ ਆਪਣੀ ਕੰਸਟਰਕਟ ਕੀਤੀ ਔਰ ਫਿਰ ਸਾਨੂੰ ਜ਼ਮੀਨ ਅਲਾਟ ਹੋ ਗਈ ਔਰ ਜ਼ਮੀਨ ਅਲਾਟ ਹੋਣ ਕੇ ਜ਼ਮੀਨ ਵਿੱਚ ਫਿਰ ਮਕਾਨ ਬਣਾਇਆ ਸਾਡਾ ਜਿਹਨਾਂ ਲੋਕਾਂ ਤੇ ਮਕਾਨ ਸ਼ਹਿਰਾਂ ਵਿੱਚ ਸਨ ਉਹਨਾਂ ਨੂੰ ਕਲੇਮ ਮਿਲੇ ਜਨ ਕਲੇਮ ਦੇ ਅਗੇਂਸਟ ਉਹਨਾਂ ਨੂੰ ਮਕਾਨ ਅਲਾਰਟ ਹੋ ਜਾਂਦਾ ਸੀ ਜੀ ਔਰ ਸਾਡਾ ਤੇ ਸ਼ਹਿਰੀ ਮਕਾਨ ਨਹੀਂ ਸੀ ਸਾਡਾ ਤੇ ਪਿੰਡ ਵਿੱਚ ਮਕਾਨ ਸੀ ਸਰਗੋਤੇ ਵਿੱਚ ਚੱਕ ਨੰਬਰ 135 ਵਿੱਚ ਮਕਾਨ ਸੀ ਸਾਡਾ ਤੇ ਪਿੰਡ ਵਾਲਿਆਂ ਨੂੰ ਕਿਹਾ ਸੀ ਤੁਸੀਂ ਪਿੰਡਾਂ ਚ ਮਕਾਨ ਮੜ ਲਓ ਪਿੰਡ ਦੇ ਮਕਾਨ ਲੈ ਲਓ ਔਰ ਤੁਹਾਨੂੰ ਜ਼ਮੀਨ ਦੇ ਬਦਲੇ ਜ਼ਮੀਨ ਮਿਲ ਜਾਏਗੀ ਲੇਕਿਨ ਇਹ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ ਕਿ ਬਹੁਤ ਜ਼ਿਆਦਾ ਸ਼ੋਸ਼ਣ ਜਿਹੜਾ ਹੈ ਇਹ ਪੋਲਿਟਿਕਸ ਨੇ ਬਹੁਤ ਜ਼ਿਆਦਾ ਫਾਇਦਾ ਕਰਨ ਦੇ ਬਜਾਏ ਨੁਕਸਾਨ ਕੀਤਾ ਹੈ ਤੁਸੀਂ 10 ਸਾਲਾਂ ਦੀ ਉਮਰ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਨੂੰ ਵੇਖਣਾ ਸ਼ੁਰੂ ਕਰ ਦਿੱਤਾ ਜਿੱਥੇ ਤੁਹਾਡੇ ਘਰ ਦੇ ਪਰੇਸ਼ਾਨ ਜਿੱਥੇ ਨਫ਼ਰਤ ਦੀ ਭਾਵਨਾ ਸਾਰੇ ਪਾਸੇ ਫੈਲ ਰਹੀ ਹੈ ਜਿੱਥੇ ਡਰ ਦਾ ਮਾਹੌਲ ਜਿਹੜਾ ਹੈ ਉਹ ਬਣਿਆ ਹੋਇਆ ਹੈ ਜਿੱਥੇ ਆਰਥਿਕ ਸਥਿਤੀ ਵਧੀਆ ਨਹੀਂ ਹੈ ਜਿੱਥੇ ਲੋਕ ਹੀ ਇੱਕ ਦੂਸਰੇ ਦੇ ਦੁਸ਼ਮਣ ਬਣ ਚੁੱਕੇ ਨੇ ਇਨਾਂ ਸਾਰੀਆਂ ਚੀਜ਼ਾਂ ਦਾ ਤੁਹਾਡੀ ਮਾਨਸਿਕ ਸਥਿਤੀ ਤੇ ਵੀ ਪ੍ਰਭਾਵ ਪਿਆ ਹੋਵੇਗਾ ਆਪਣੇ ਆਪ ਨੂੰ ਉਹਨਾਂ ਸਾਰੀਆਂ ਚੀਜ਼ਾਂ ਤੋਂ ਤੁਸੀਂ ਉਭਾਰਿਆ ਕਿਵੇਂ ਇੱਕ 10 ਸਾਲ ਦੇ ਬੱਚੇ ਨੇ ਕਿਵੇਂ ਆਪਣੇ ਆਪ ਨੂੰ ਉਹਨਾਂ ਸਾਰੇ ਹਾਲਾਤਾਂ ਤੋਂ ਉਹਨਾਂ ਸਾਰੇ ਮੰਦਪਾਗੀਆਂ ਘਟਨਾਵਾਂ ਦੀਆਂ ਯਾਦਾਂ ਤੋਂ ਆਪਣੇ ਆਪ ਨੂੰ ਉਭਾਰਿਆ ਇਸ ਤਰ੍ਹਾਂ ਹੈ ਕਿ ਜਦ ਕੋਈ ਤੁਸੀਂ ਅੱਛਾ ਕੰਮ ਕਰਦੇ ਹੋ ਹਾਂਜੀ ਤੁਹਾਨੂੰ ਖੁਸ਼ੀ ਹੁੰਦੀ ਹੈ ਜੀ ਜਦ ਕੋਈ ਮਾੜਾ ਕੰਮ ਹੁੰਦਾ ਹੈ ਜਾਂ ਤੁਹਾਨੂੰ ਤਕਲੀਫ ਹੁੰਦੀ ਹੈ ਤੇ ਤੁਹਾਨੂੰ ਇੱਕ ਸਬਕ ਮਿਲਦਾ ਹੈ ਬਿਲਕੁਲ ਔਰ ਉਹ ਸਬਕ ਤਾਂ ਹੀ ਮਿਲਦਾ ਹੈ ਜਾਂ ਤੁਹਾਨੂੰ ਤਕਲੀਫ ਹੋਵੇ ਜਾਂ ਤੁਹਾਨੂੰ ਡੀਫੀਟ ਹੋਵੇ ਤਾਂ ਤੁਹਾਨੂੰ ਸਬਕ ਮਿਲਦਾ ਹੈ ਸੋ ਸਾਨੂੰ ਇੱਕ ਕਿਸਮ ਦੀ ਡੀਫੀਟ ਹੋਈ ਸਾਨੂੰ ਇੱਕ ਕਿਸਮ ਦੀ ਪਨਿਸ਼ਮੈਂਟ ਹੋਈ ਲੋਕਾਂ ਤੇ ਆਜ਼ਾਦੀ ਮਿਲੀ ਆਜ਼ਾਦੀ ਕੇ ਲੇਕਿਨ ਸਾਨੂੰ ਤੇ ਸਾਡਾ ਸਾਰਾ ਘਰਬਾਰ ਉਜੜ ਗਿਆ ਸਾਰਾ ਸਮਾਨ ਸਾਡੇ ਕੁਝ ਵੀ ਨਹੀਂ ਰਿਹਾ ਦੋ ਦੋ ਜੋੜੇ ਕੱਪੜਿਆਂ ਤੇ ਰਹਿ ਗਏ ਹੈ ਔਰ ਉਸ ਟਾਈਮ ਤੇ ਪੈਸੇ ਵੀ ਗਿੜੇ ਮਣੇ ਂਗੜੇ ਮਿੱਥੇ ਸੀ ਨਵੀ ਆ ਕੇ ਮੇਰੇ ਫਾਦਰ ਨੇ ਜਿਹੜਾ ਕੰਮ ਸ਼ੁਰੂ ਕੀਤਾ ਉਸ ਕੰਮ ਨੂੰ ਚਲੋ ਉਹ ਵੀ ਠੀਕ ਸੀ ਲੇਕਿਨ ਜਿਹੜਾ ਦਰਦ ਦੁੱਖ ਹੁੰਦਾ ਹੈ ਨਾ ਕਿਸੇ ਆਦਮੀ ਜਿਹੜਾ ਹੈਡ ਆਫ ਦਾ ਫੈਮਿਲੀ ਹੁੰਦਾ ਹੈ ਜਦ ਉਸ ਨੂੰ ਹਰ ਟਾਈਮ ਤੇ ਚਿੰਤਾ ਹੁੰਦੀ ਹੈ ਉਹਦੇ ਪਿੱਛੇ ਅਸੀਂ ਸੱਤ ਭੈਣ ਪੜਾਵਾਂ ਸੀ ਚਾਰ ਪੜਾਉਣਾ ਸੀ ਤਿੰਨ ਪੜਾ ਆ ਸੀ ਅਸੀਂ ਸੱਤ ਭੈਣ ਪੜਾਵਾਂ ਦੀਆਂ ਸਕੂਲ ਦੀਆਂ ਫੀਸਾਂ ਸਕੂਲ ਦੇ ਕੱਪੜੇ ਰਹਿਣ ਬਹਿਣ ਹਰ ਚੀਜ਼ ਨੂੰ ਕਰਨਾ ਇਹਦੀ ਚਿੰਤਾ ਜਿਹੜੀ ਹੈਡ ਆਫ ਦਾ ਫੈਮਿਲੀ ਹੁੰਦਾ ਉਸ ਨੂੰ ਬੜੀ ਚਿੰਤਾ ਹੁੰਦੀ ਹੈ ਔਰ ਜਦ ਕਿਸੇ ਨੂੰ ਚਿੰਤਾ ਲੱਗ ਜਾਂਦੀ ਹੈ ਤੇ ਫਿਰ ਚਿੰਤਾ ਦੇ ਨਾਲ ਕੋਈ ਨਾ ਕੋਈ ਬਿਮਾਰੀ ਲੱਗ ਜਾਂਦੀ ਹੈ ਬਿਲਕੁਲ ਔਰ ਉਹ ਬਿਮਾਰੀ ਮੇਰੇ ਫਾਦਰ ਨੂੰ ਸ਼ੂਗਰ ਬਿਮਾਰੀ ਲੱਗ ਗਈ ਅੱਛਾ ਔਰ ਉਹਨਾਂ ਨੂੰ ਬਲੱਡ ਪ੍ਰੈਸ਼ਰ ਦੀ ਬਿਮਾਰੀ ਲੱਗ ਗਈ ਔਰ ਦੇਖੋ ਮੈਂ 58 ਵਿੱਚ ਜਦ ਉਹਨਾਂ ਦੀ ਮਾਨਸਿਕ ਸਥਿਤੀ ਔਰ ਫਾਈਨੈਂਸ਼ੀਅਲ ਸਥਿਤੀ ਵੀਕ ਹੋ ਗਈ ਤੇ ਮੈਂ ਵਿੱਚੇ ਪੜਾਈ ਛੱਡ ਕੇ ਆਪਣੇ ਕਾਲਜ ਦੀ ਪੜਾਈ ਛੱਡ ਕੇ ਮੈਂ ਪੁਲਿਸ ਡਿਪਾਰਟਮੈਂਟ ਮਾਰਦੀ ਨੌਕਰੀ ਕਰ ਲਈ ਜੀ ਮੈਂ ਕਿਹਾ ਠੀਕ ਹੈ ਮੇਰੇ ਬ੍ਰਦਰ ਵੱਡਾ ਸੀ ਉਸਨੇ ਵੀ ਨੌਕਰੀ ਕਰ ਲਈ ਸੀ ਅਸੀਂ ਦੋਨੋਂ ਨੇ ਕਰਿਆ ਲੇਕਿਨ ਜਿਹੜੀਆਂ ਬਿਮਾਰੀਆਂ ਲੱਗ ਗਈਆਂ ਸੀ ਮੇਰੇ ਫਾਦਰ ਨੂੰ ਉਹ ਨਹੀਂ ਹੋ ਰਹੀਆਂ ਮੈਂ 58 'ਚ ਪੜਤੀ ਹੋਇਆ ਔਰ 59 'ਚ ਮੇਰੇ ਫਾਦਰ ਦੀ ਡੈਥ ਹੋ ਗਈ ਔਰ ਇਸ ਦੌਰਾਨ ਦੇ ਵਿੱਚ ਸਾਡੇ ਸੱਤਾਂ ਭਰਾਵਾਂ ਦੇ ਵਿੱਚੋਂ ਇੱਕ ਵੱਡੀ ਭੈਣ ਬਲਵੰਤ ਕੌਰ ਉਸਦੀ ਸ਼ਾਦੀ ਹੋਈ ਸੀ ਬਾਕੀ ਕਿਸੇ ਟੱਬਰ ਸਾਰੇ ਦੀ ਸ਼ਾਦੀ ਨਹੀਂ ਹੋਈ ਸੀ ਔਰ ਇਹੋ ਜਿਹਾ ਮੈਂ ਲੈਸਨ ਲਿਆ ਕਿ ਮੈਂ 37 ਸਾਲ ਪੁਲਿਸ ਦੀ ਸਰਵਿਸ ਕੀਤੀ ਹੈ ਸੋ ਅਸੀਂ ਬਾਪ ਜਿਹੜਾ ਦੇਣ ਦਿੰਦਾ ਨਾ ਜਾਂ ਜਿਸ ਨੂੰ ਸਬਕ ਮਿਲ ਜਾਂਦਾ ਤੇ ਉਹ ਸਬਕ ਲੈ ਕੇ ਅੱਗੇ ਅੱਗੇ ਆਪਣੇ ਬੱਚਿਆਂ ਨੂੰ ਟ੍ਰਾਂਸਫਰ ਕਰਦਾ ਤੇ ਉਹਦਾ ਫਿਰ ਰਿਜ਼ਲਟ ਮਿਲਦਾ ਸੋ ਅੱਛਾ ਰਿਜ਼ਲਟ ਲਾਜ਼ਮੀ ਮਿਲਦਾ ਜੀ پاکستان دی کدی یاد آئی ہے اپنے کار دی اپنی زمین دی جتھے رہن دے تیسرے دے سی کدی دل کیتا کہ جا کے اس تھان دوبارہ سجدہ کیتا جائے دوبارہ وکھیا جائے دوبارہ اتنے بچپن یادہ یادیں کیتے ہیں جان بڑے چر ہوئے یہ جی. کہ میں جڑا کا اپنا کار دیکھے ہے میں چھوٹیاں بچیاں بچپن بچ دیکھے हुँ. اور اس بعد گرمی دھٹیا بچے فادر سب اتنے لے جاتے سن हुँ. کئی بار ایسا بھی ہوا ہے ਕੇ ਫਾਦਰ ਮਦਰ ਦੂਸਰੇ ਬੱਚੇ ਨਹੀਂ ਗਏ ਮੈਨੂੰ ਇਕੱਲੇ ਨੂੰ ਜਾ ਕੇ ਛੱਡਿਆ ਤੇ ਮੈਂ ਉਥੇ ਰਿਹਾ ਮੈਨੂੰ ਅੱਜ ਤੱਕ ਵੀ ਯਾਦ ਹੈ ਮੇਰੇ ਫਾਦਰ ਨੇ ਇੱਕ ਹਿਰਨ ਪਾਲਿਆ ਸੀ ਜਿਹੜਾ ਵੱਡਾ ਹੋ ਗਿਆ ਤਾਂ ਬਾਰਾ ਸਿੰਘ ਬਣ ਗਿਆ ਤੇ ਫਿਰ ਉਹ ਕਿਸੇ ਨੂੰ ਦਿਆ ਸੀ ਤੇ ਮੈਂ ਉਥੇ ਜਾ ਕੇ ਉਹਨਾਂ ਦੇ ਘਰ ਜਾ ਕੇ ਮੈਂ ਆਪਣਾ ਹਿਰਨ ਦੇਖ ਕੇ ਆਇਆ ਸੀ ਅੱਛਾ ਹਾਂ ਉਹ ਛੋਟੇ ਹੁੰਦੇ ਆ ਬਚਪਨ ਵਿੱਚ ਤੇ ਮੈਨੂੰ ਬੜੇ ਦਿਲ ਦੇ ਵਿੱਚ ਸਪਨੇ ਹੁੰਦੇ ਸੀ ਖਿਆਲ ਉੱਠਦੇ ਸੀ ਕਿ ਮੈਂ ਇੱਕ ਵਾਰੀ ਆਪਣਾ ਪਿੰਡ ਦੇ ਵਿੱਚ ਆਪਣਾ ਕਾਰਨਾ ਦੇਖ ਕੇ ਲੇਕਿਨ ਮੈਨੂੰ ਕੋਈ ਚਾਰਾ ਨਹੀਂ ਸੀ ਬਣਦਾ ਅਲਟੀਮੇਟਲੀ ਪਿਛਲੇ 2-4 ਸਾਲਾਂ ਦੇ ਵਿੱਚ ਕੁਝ ਇਹੋ ਜਿਹੇ ਜੁਗਾੜ ਬਣਿਆ ਮੇਰੇ ਛੋਟੇ बेटे ते ਸੋਹਰੇ ਸੰਜੜੇ ਉਹਨਾਂ ਨੇ ਪ੍ਰੋਗਰਾਮ ਬਣਾਇਆ ਜੱਥਾ ਲੈ ਕੇ ਜਾਣ ਦਾ ਅੱਛਾ ਮੈਂ ਉਸੇ ਵੇਲੇ ਮੈਂ ਔਰ ਮੇਰੀ ਵਾਈਫ ਨੇ ਔਰ ਮੇਰਾ ਬੇਟਾ ਜਿਹੜਾ ਸੀ ਛੋਟਾ ਬੇਟਾ ਮੇਰਾ ਜਿਹੜਾ ਅੱਜ ਕੱਲ ਬড় ਹੋ ਤਰਾ ਹੁੰਦਾ ਸੀ ਉਹ ਉਹਨਾਂ ਦਾ ਇੱਕ ਬੇਟਾ ਵੀ ਨਾਲ ਜੀ ਹਾਂ ਜੀ ਚਾਰੋਂ ਬੰਦੇ ਅਸੀਂ ਸਲਾਹ ਕੀਤੀ ਕਿ ਅਸੀਂ ਪਾਕਿਸਤਾਨ ਜਾਣਾ ਹਾਂ ਹਮ ਅਸੀਂ ਵੀਜ਼ਾ ਆਪਣੇ ਪਾਸਪੋਰਟ ਦੇ ਉੱਤੇ ਸਾਡਾ ਵੀਜ਼ਾ ਆ ਗਿਆ ਅਸੀਂ ਜਿੱਥੇ ਦੇ ਨਾਲ ਗਏ ਜਿੱਥੇ ਸਾਰੇ ਕੁਮੇ ਸਾਨੂੰ ਉਹ ਕੰਨ ਨਹੀਂ ਜਾਣ ਨਹੀਂ ਦੇਣਾ ਅਸੀਂ ਪਿੰਡ ਦੇ ਤੁਹਾਡਾ ਪਿੰਡ ਵੇਖਣ ਵਾਸਤੇ ਜਾਣ ਨਹੀਂ ਦੇਣਾ ਸਾਨੂੰ اجازت ਨਹੀਂ ਮਿਲੀ ਲੇਕਿਨ ਲਾਹੌਰ ਜਾ ਕੇ ਅਸੀਂ ਆਏ ਤੇ ਲਾਹੌਰ ਉਹਨਾਂ ਨੇ ਸਾਨੂੰ ਫ੍ਰੀ ਕਰ ਦਿੱਤਾ ਅੱਛਾ ਤੁਸੀਂ ਹੁਣ ਲਾਹੌਰ ਵਿੱਚ ਆ ਕੇ ਤੁਸੀਂ ਫ੍ਰੀ ਹੋ ਤੁਸੀਂ ਇੱਥੇ ਕੁਝ ਸ਼ਾਪਿੰਗ ਕਰਨੀ ਹੈ ਤਾਂ ਕਰ ਲਓ ਉਸ ਤੋਂ ਬਾਅਦ ਤੁਸੀਂ ਵਾਪਸ ਚਲੇ ਜਾਣਾ ਲੇਕਿਨ ਸਾਡੇ ਵੀ ਸਾਡਾ 15 ਦਿਨਾਂ ਦਾ ਅਸੀਂ ਸਾਰੇ ਸਾਡੇ 4 ਜਾਂ 5 ਦਿਨ ਲੱਗੇ ਸਨ ਗੁਰਦੁਆਰੇ ਦੇਖਦਿਆਂ ਛੱਡ ਕੋ ਰਿਆ ਨਾ ਗਿਆ ਮੈਂ ਆਪਣੇ ਬੇਟੇ ਨੂੰ ਕਿਹਾ ਮੈਂ ਕਿਹਾ ਜਾਣਾ ਜ਼ਰੂਰ ਹੈ ਮੇਰੇ ਬੇਟੇ ਨੇ ਉੱਥੇ ਤੇ ਜਦੋਂ ਮੈਨੇਜਰ ਸੀ ਉਸ ਨਾਲ ਗੱਲ ਕੀਤੀ ਮੈਨੇਜਰ ਅੱਛਾ ਸਾਫਟ ਬੰਦਾ ਸੀ ਉਸ ਨੇ ਸਾਨੂੰ ਇੱਕ ਟੈਕਸੀ ਕਰਕੇ ਦਿੱਤੀ ਜੀ ਟੈਕਸੀ ਕਰਕੇ ਦਿੱਤੀ 300 ਕਿਲੋਮੀਟਰ ਸਾਡਾ ਪਿੰਡ ਸੀ ਉੱਥੋਂ ਜੀ ਅਸੀਂ ਪਿੰਡ ਗਏ ਹੂੰ ਉਸ ਪਿੰਡ ਜਾ ਕੇ ਅਸੀਂ ਆਪਣਾ ਮਕਾਨ ਲੱਭਿਆ ਜੀ ਮਕਾਨ ਲੱਭੇ ਔਰ ਜਿਹੜੀ ਸਾਡੀ ਰਿਸਪੈਕਟ ਕੀਤੀ ਉਸ ਪਿੰਡ ਦੇ ਲੋਕਾਂ ਨੇ ਅੱਛਾ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਅੱਛਾ ਸਾਰਾ ਪਿੰਡ ਸਾਡੇ ਲਾਗੇ ਨੇੜੇ ਬੈਠ ਗਿਆ ਹੂੰ ਸਾਨੂੰ ਕਿਹਾ ਠੰਡਾ ਪਲਾ ਪਾਣੀ ਪਲਾ ਚਾਹ ਪਲਾ ਰੋਟੀ ਪੁੱਛ ਸਾਡੇ ਅੱਗੇ ਪਿੱਛੇ ਸਾਰੇ ਇਤਨੀ ਜੀ ਕੀਤੀ ਉਹਨਾਂ ਨੇ ਇਤਨੀ ਸਾਡੀ ਰਿਸਪੈਕਟ ਕੀਤੀ ਅਸੀਂ ਦੱਸ ਨਹੀਂ ਸਕਦੇ ਅੱਛਾ ਅਸੀਂ ਕਮਸ ਕਮ 3 ਘੰਟੇ ਉੱਥੇ ਰਹੇ ਜੀ ਔਰ ਉਹਨਾਂ ਸਾਡੀ ਸਾਨੂੰ ਜ਼ਮੀਨ ਦਿਖਾਉਣ ਵਾਸਤੇ ਵੀ ਸਾਡੀ ਸਾਨੂੰ ਨਾਲ ਲੈ ਕੇ ਹਾਂ ਔਰ ਆਉਣ ਲੱਗੇ ਆ ਟਰਨ ਲੱਗੇ ਆ ਸਾਨੂੰ ਜਲਦੀ ਸੀ ਅਸੀਂ ਵਾਪਸ ਜਾਣਾ ਸੀ ਔਰ ਆਉਣ ਲੱਗੇ ਮੇਰੀ ਵਾਈਫ ਨੇ ਸੋਡ ਦਿੱਤਾ ਅੱਛਾ ਔਰ ਅਸੀਂ ਉਸ ਤੋਂ ਵਾਪਸ ਆਇਆ ਆਪਣਾ ਪਿੰਡ ਦਾ ਮਕਾਨ ਦੇਖ ਕੇ ਸੀ ਤੇ ਤੁਹਾਡੀ ਪਿੰਡ ਦਾ ਮਕਾਨ ਉਸੇ ਤਰ੍ਹਾਂ ਦਾ ਹੀ ਸੀ ਜਾਂ ਉਸ ਨੂੰ ਢਾਕੇ ਦੁਬਾਰਾ ਬਣਾ ਦਿੱਤਾ ਗਿਆ ਸੀ ਪਛਾਣਨ 'ਚ ਕੋਈ ਮੁਸ਼ਕਲ ਆਈ ਤੁਹਾਨੂੰ ਕਿ ਉਸੇ ਤਰ੍ਹਾਂ ਦਾ ਹੀ ਸੀ ਜਿਹੜੇ ਸਾਡੇ 3 ਕਮਰੇ ਬਣੇ ਹੋਏ ਸੀ ਹਾਂਜੀ ਪੱਕੇ ਉਹ 3 ਕਮਰੇ ਉਸੇ ਤਰ੍ਹਾਂ ਦੇ ਸਨ ਬਿਲਕੁਲ ਅੱਛਾ ਸਾਡੇ ਮਕਾਨ ਨੂੰ ਇਸੇ ਕਰਕੇ ਜਿਸ ਮਕਾਨ ਜਿਸ ਮੰਦੇਸੇ ਆਇਆ ਸੀ ਉਹਨੇ ਉਹਦੇ ਉਹਦੇ ਚਾਰ ਬੇਟੇ ਸੀ ਅੱਛਾ ਉਹਨੇ ਸਾਡੇ ਮਕਾਨ ਦੇ ਤਿੰਨ ਪਾਟ ਕਰਕੇ ਤਿੰਨ ਮਕਾਨ ਬਣਾ ਲਏ ਸੀ ਅੱਛਾ ਲੇਕਿਨ ਜਿਹੜੇ ਸਾਡੇ ਮੇਨ ਤਿੰਨ ਕਮਰੇ ਸੀ ਨਾ ਜਿਹੜਾ ਇੱਕ ਵੱਡਾ ਕਮਰਾ ਤੇ ਇੱਕ ਛੋਟਾ ਕਮਰਾ ਤੇ ਇੱਕ ਰਸੋਈ ਜੀ ਪੱਕੇ ਜਿਹੜੇ ਉਹ ਐਸ ਇਟ ਇਜ਼ ਉਸੇ ਤਰ੍ਹਾਂ ਸਨ ਜੀ ਉਹੋ ਹੀ ਬਾਲੇ ਪਏ ਉਹ ਛੱਤ ਦੇ ਉੱਪਰ ਉਹੋ ਹੀ ਬਿਲਕੁਲ ਐਗਜ਼ੈਕਟਲੀ ਸੇਮ ਸੀ ਤੇ ਉਹਦੇ ਨਾਲ ਸਾਈਡ ਵਾਲਾ ਤੇ ਇੱਕ 사이ਡ ਵਾਲਾ ਦੋਨੋ ਜਿਸਪਾਸੇ ਕੱਚੇ ਬਣਿਆ ਸੀ ਜੀ ਉਹ ਉਹਨਾਂ ਟਾ ਕੇ ਪੱਕੇ ਬਣਾ ਕੇ ਆਪਣੇ ਮੁੰਡਿਆਂ ਨੂੰ ਅਲੱਗ-ਅਲੱਗ ਮਕਾਨ ਬਣਾ ਦਿੱਤੇ ਸੀ ਜੀ ਉਹ ਉਹ ਇਸ ਤਰ੍ਹਾਂ ਸੀ ਲੇਕਿਨ ਹੁਣ ਤੱਕ ਸਾਨੂੰ ਜਿਹੜੇ ਮਕਾਨ ਵਿੱਚ ਰਹਿ ਰਹੇ ਨੇ ਉਹਨਾਂ ਦੇ ਹੁਣ ਤੱਕ ਸਾਨੂੰ ਫੋਨ ਆਉਂਦੇ ਨੇ ਜੀ ਔਰ ਉਹ ਸਾਨੂੰ ਬੜੇ ਲਵ ਕਰਦੇ ਨੇ ਪਿਆਰ ਕਰਦੇ ਨੇ ਅੱਛਾ ਕਰਦੇ ਨੇ ਵੀ ਬਾਕੀ ਹੀ ਦੋਸਤੋ ਕਹਿੰਦੇ ਨੇ ਕਿ ਜ਼ਮੀਨਾਂ ਨੂੰ ਤਾਂ ਵੰਡਿਆ ਜਾ ਸਕਦਾ ਹੈ ਜਜ਼ਬਾਤਾਂ ਦੀ ਦਿਲਾਂ ਦੀ ਪਿਆਰ ਦੀ ਕੋਈ ਵੀ ਸਰਹੱਦ ਨਹੀਂ ਹੁੰਦੀ ਹੈ ਤੇ ਜੋ ਤੁਹਾਨੂੰ ਮਾਨ ਸਨਮਾਨ ਪਿਆਰ ਹਜੇ ਵੀ ਪਾਕਿਸਤਾਨ ਤੋਂ ਮਿਲਿਆ ਜਦੋਂ ਤੁਸੀਂ ਪਾਕਿਸਤਾਨ ਗਏ ਉਹ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਲੋਕਾਂ ਦੇ ਦਿਲਾਂ ਦੇ ਵਿੱਚ ਨਫ਼ਰਤ ਨਹੀਂ ਹੁੰਦੀ ਲੋਕਾਂ ਦੇ ਦਿਲਾਂ ਦੇ ਵਿੱਚ ਨਫ਼ਰਤ ਪੈਦਾ ਕੀਤੀ ਜਾਂਦੀ ਹੈ ਕੁਝ ਸੋੜੇ ਹਿੱਤਾਂ ਦੀ ਪੂਰਤੀ ਦੇ ਲਈ ਕੁਝ ਇੱਕ ਲੋਕ ਹੁੰਦੇ ਨੇ ਜੋ ਇਹ ਨਫ਼ਰਤ ਪੈਦਾ ਕਰਦੇ ਨੇ ਤੁਹਾਡਾ ਕੀ ਕਹਿਣਾ ਹੈ ਬਿਲਕੁਲ ਤੁਸੀਂ ਗੱਲ ਠੀਕ ਕਹੀ ਹੈ ਔਰ ਇਹ ਅੱਗੇ ਜਿਹੜੀ ਸਾਰੀ ਇਹ ਕਿਉਂਕਿ ਮੈਂ ਤੇ ਜਿਹੜਾ ਨਾਵਲ ਲਿਖਿਆ ਨਾ ਕਾਫਰ ਕੌਣ ਹਮ ਇਹਦੇ ਵਿੱਚ ਮੈਂ ਦੱਸਿਆ ਹੈ ਉਹਦੋਂ ਨੂੰ ਜਦ ਸਾਡੀ ਗੱਡੀ ਟੇਕ ਲੈ ਗਈ ਸੀ ਜੀ ਤੇ ਉੱਥੇ ਨਾਰੇ ਲੱਗ ਰਹੇ ਸੀ ਕਾਫਰ ਕੌਣ ਮਾਰੋ ਮਾਰੋ ਕਾਫਰਾਂ ਨੂੰ ਹੂੰ ਹੂੰ ਤੇ ਮੈਂ ਬੜਾ ਹੈਰਾਨ ਸੀ ਭਈ ਅਸੀਂ ਤੇ ਆਪਣੇ ਮੁਲਕ ਜਾ ਰਹੇ ਹਾਂ ਅਸੀਂ ਕਾਫਰ ਕਿਵੇਂ ਹੋ ਗਏ ਜੀ ਸਾਨੂੰ ਜਦ ਉਹ ਕਹਿ ਰਹੇ ਸੀ ਮਾਰੋ ਕਾਫਰਾਂ ਨੂੰ ਅਸੀਂ ਕਾਫਰ ਹੋਏ ਨਾ ਅਸੀਂ ਕਾਫਰ ਕਿਵੇਂ ਹੋ ਗਏ ਬਿਲਕੁਲ ਸਾਨੂੰ ਬੜਾ ਸੀ ਜਦ ਇਹ ਤੇ ਯਾਰ ਇੱਧਰ ਆਏ ਮੈਂ ਨਾਵਲ ਦੇ ਵਿੱਚ ਐਕਸਪਲੇਨ ਕੀਤਾ ਹੈ ਹਾਲਾਂਕਿ ਉਹ ਮੈਂ ਅੱਖੀ ਦੇਖਿਆ ਨਹੀਂ ਹੈ ਉਹ ਮਨੋਨੀਤ ਹੈ ਕਿ ਇਧਰ ਕਿਵੇਂ ਲੋਕੀ ਇਕੱਠੇ ਹੋ ਕੇ ਮੁਸਲਮਾਨਾਂ ਨੂੰ ਮਾਰਨ ਜਾਂਦੇ ਸੀ ਹੂੰ ਦੋ ਚੀਜ਼ਾਂ ਹੁੰਦੀਆਂ ਸੀ ਇੱਕ ਤੇ ਅਸੀਂ ਕੋਈ ਮੁਸਲਮਾਨ ਜਿਹੜਾ ਬਚ ਕੇ ਜਾਣ ਨਹੀਂ ਦੇਣਾ ਹੂੰ ਉਹਨਾਂ ਨੂੰ ਇਹ ਮਾਰ ਦੇਣਾ ਹੈ ਦੂਸਰਾ ਸੀ ਕਿ ਅਸੀਂ ਲੁੱਟਮਾਰ ਕਰਨੀ ਹੈ ਹੂੰ ਇਹਨਾਂ ਦੇ ਘਰਾਂ ਨੂੰ ਅੱਗ ਲਾ ਦੇਣੀ ਹੈ ਅੱਗ ਵੀ ਘੱਟ ਲਾਉਂਦੇ ਸੀ ਕਿਉਂਕਿ ਮਕਾਨ ਇਹ ਅਗਰ ਚਲੇ ਜਾਣਗੇ ਤੇ ਮਕਾਨ ਤੇ ਸਾਡੇ ਲੋਕਾਂ ਦੇ ਜੀ ਇਸ ਵਾਸਤੇ ਜਿਹੜੇ ਬਲਵਈ ਹੁੰਦੇ ਸੀ ਉਹਨਾਂ ਨੂੰ ਕਿਹਾ ਜਾਂਦਾ ਸੀ ਕਿ ਇੱਕ ਦੋ ਮਕਾਨਾਂ ਨੂੰ ਅੱਗ ਲਾਣੀ ਹੈ ਸਾਰਿਆਂ ਨੂੰ ਅੱਗ ਨਹੀਂ ਲਾਣੀ ਹੂੰ ਮਤਲਬ ਇਹ ਜਿਹੜੇ ਚਾਤਰ ਹੁੰਦੇ ਸੀ ਨਾ ਜਿਹੜੇ ਟ੍ਰੇਨ ਕਰਨ ਵਾਲੇ ਜਿਹੜੇ ਇਕੱਠੇ ਕਰਨ ਵਾਲੇ ਮਾਪ ਨੂੰ ਉਹ ਲੋਕ ਇੰਨੇ ਸ਼ੈਤਾਨ ਹੁੰਦੇ ਸੀ ਕਿ ਉਹ ਇਹ ਵੀ ਕਰਦੇ ਸੀ ਵੀ ਮਾਰੋ ਲੋਕਾਂ ਨੂੰ ਪਰ ਮਕਾਨਾਂ ਨੂੰ ਅੱਗ ਨਾ ਲਾਓ ਪ੍ਰਾਪਰਟੀਜ਼ ਨਵਾਗਣਾ ਲੋ ਪ੍ਰਾਪਰਟੀ ਲੁੱਟ ਲੋ ਪ੍ਰਾਪਰਟੀ ਕਰੋ ਅੱਛਾ ਔਰ ਇਨੇ ਇਨੇ ਸਾਡੇ ਲੋਕ ਇਨੇ ਕਟੀਆਂ ਲੋਕ ਹੈਗੇ ਨਾ ਅੱਜ ਵੀ ਮੈਂ ਦੱਸਾਂ ਕਿ ਜਦੋਂ ਅਸੀਂ ਪਾਕਿਸਤਾਨ ਤੋਂ ਆਏ ਜਿਲੰਦਰ ਆਏ ਤੇ ਜਿਲੰਦਰ ਉਹਨਾਂ ਦੇਖਿਆ ਕਿ ਇੱਕ ਤੁਸੀਂ ਕੋ ਮਕਾਨ ਮੰਨ ਲਓ ਕੋਈ ਵੀ ਅਸੀਂ ਕੁਝ ਦਿਨ ਉਹਤੇ ਕੈਂਪ ਵਿੱਚ ਰਹੇ ਫਿਰ ਅਸੀਂ ਮਕਾਨ ਮੰਨ ਲੈਣ ਵਾਸਤੇ ਗੱਲ ਗਏ ਤੇ ਅਸੀਂ ਦੇਖਿਆ ਲੋਕਾਂ ਨੇ ਮਕਾਨਾਂ ਦੇ ਦਰਵਾਜ਼ੇ ਲਾ ਕੇ ਛੱਡ ਗਏ ਅੱਛਾ ਦੇਖੋ ਇਹ ਇਹ ਤਾਂ ਸਾਡੇ ਲੋਕਾਂ ਦਾ ਕੰਮ ਹੈ ਨਾ ਬਿਲਕੁਲ ਜਦ دروازੇ ਲਾ ਕੇ ਖਿੜਕੀਆਂ ਲਾ ਕੇ ਤੁਸੀਂ ਲੈ ਗਏ ਹੋ ਸਮਾਨ ਜਿਹੜਾ ਲੁੱਟਣਾ ਸੀ ਉਹ ਉੱਤਰ ਕੇ ਲੈ ਗਏ ਹੂੰ ਤੇ ਤੁਸੀਂ دروازੇ ਤੇ ਖਿੜਕੀਆਂ ਵੀ ਲਾ ਕੇ ਲੈ ਗਏ ਹੂੰ ਉਹ ਇਹ ਸਾਡੀ ਸਾਇਕੀ ਹੈ ਨਾ ਇਹ ਇਹ ਸਾਡਾ ਇਸ ਇਸ ਨੂੰ ਆਪਾਂ ਕੀ ਕਵਾਂਗੇ ਕਾਫਰ ਕੋਣ ਇਸ ਨਾਵਲ ਬਾਰੇ ਸਾਨੂੰ ਸਰ ਨੇ ਬਹੁਤ ਕੁਝ ਦੱਸਿਆ ਹੈ ਜਿਵੇਂ ਇਹਨਾਂ ਨੇ ਸਭ ਤੋਂ ਵੱਡੀ ਗੱਲ ਕਹੀ ਹੈ ਕਿ ਜਿਹੜੇ ਜਿਹੜੇ ਇਹਨਾਂ ਨੇ ਅਨੁਭਵ ਕੀਤੇ ਉਹ ਸਾਰੇ ਇਸ ਦੇ ਵਿੱਚ ਚਿੱਤਰੇ ਨੇ ਤੇ ਮੇਰਾ ਇਹੀ ਕਹਿਣਾ ਹੈ ਕਿ ਇਸ ਨਾਵਲ ਨੂੰ ਪੜਨਾ ਬੰਦਦਾ ਹੈ ਤਾਂ ਕਿ 1947 ਦੇ ਦੁਖਾਂਤ ਨੂੰ ਹੋਰ ਕਰੀਬ ਤੋਂ ਹੋਰ ਨੇੜੇ ਤੋਂ ਜਾਣਿਆ ਜਾ ਸਕੇ ਕਿਉਂਕਿ ਉਹ ਦੁਖਾਂਤ ਇੱਕ ਇਨਸਾਨ ਦਾ ਨਹੀਂ ਹੈ ਇੱਕ ਦੇਸ਼ ਦਾ ਨਹੀਂ ਹੈ ਉਹ ਦੁਖਾਂਤ ਜਿਹੜਾ ਹੈ ਉਹਨਾਂ ਸਾਰੇ ਲੋਕਾਂ ਦਾ ਹੈ ਜਿਹੜੇ ਲੋਕ ਪਿਆਰ ਨਾਲ ਸ਼ਾਂਤੀ ਦੇ ਨਾਲ ਰਹਿਣਾ ਚਾਹੁੰਦੇ ਸੀ ਸਰ ਜਾਨਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਇਸ ਚੈਨਲ ਦਾ ਜਿਸ ਨੇ ਦਰਸ਼ਕਾਂ ਦੇ ਸਾਹਮਣੇ ਮੈਨੂੰ ਮੇਰੇ ਖਿਆਲਤ ਮੇਰੇ ਲਿਖੇ ਨਾਵਲ ਉਹਨਾਂ ਦੇ ਬਾਰੇ ਗਲਬਤ ਕੀਤੀ ਹੈ ਦਰਸ਼ਕਾਂ ਦੱਸਿਆ ਸੋ ਮੈਂ ਬਾਤਾਂ ਉਹਦੀਆਂ ਸਭ ਦਾ ਜੀ ਅਹ ਦੋਸਤੋ ਜਦੋਂ ਵੀ 15 ਅਗਸਤ ਦਾ ਦਿਹਾੜਾ ਆਂਦਾ ਹੈ ਖੁਸ਼ੀ ਹੁੰਦੀ ਹੈ ਕਿ ਅਸੀਂ ਆਜ਼ਾਦ ਹੋ ਗਏ ਸੀ ਪਰ ਉਸ ਦੁੱਖ ਨੂੰ ਅਸੀਂ ਕਦੇ ਵੀ ਨਹੀਂ ਭੁੱਲ ਸਕਦੇ ਜੋ ਦੁੱਖ ਸਾਨੂੰ ਉਸ ਵੰਡ ਨੇ ਦੇ ਦਿੱਤਾ ਹੈ ਅੱਜ ਦੇ ਇਸ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਅਸੀਂ 1947 ਦੀ ਵੰਡ ਦੇ ਉਹਨਾਂ ਸਾਰੇ ਅੱਖੀਂ ਡਿੱਠੇ ਹਾਲ ਨੂੰ ਕਿਤੇ ਨਾ ਕਿਤੇ ਮਹਿਸੂਸ ਕੀਤਾ ਹੈ ਜੋ ਸਰ ਨੇ ਪੋ ਗਿਆ ਹੈ ਤੇ ਬਹੁਤ ਜ਼ਰੂਰੀ ਹੈ ਬੰਦਾ ਕਿਉਂਕਿ ਸਾਨੂੰ ਪਤਾ ਹੋਣਾ ਚਾਹੀਦਾ ਹੈ ਸਾਡੇ ਬਜ਼ੁਰਗ ਕਿਹੋ ਜਿਹੇ ਹਾਲਾਤਾਂ ਵਿੱਚੋਂ ਨਿਕਲ ਕੇ ਅੱਜ ਆਪਣੀ ਪਹਿਚਾਨ ਬਣਾਣ ਦੇ ਕਾਮਯਾਬ ਹੋਈ ਨਹੀਂ ਅੱਜ ਦੇ ਇਸ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਨਹੀਂ ਫਿਰ ਮਿਲਾਂਗੇ ਧੰਨਵਾਦ